ਸਭ ਤੋਂ ਪਹਿਲਾਂ ਜੈ ਮਾਈ, ਜੈ ਮਹਾਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੁਹਾਡਾ ਸਾਰੇ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਸੁਨੇਹੇ ਤੇ ਹਾਜ਼ਰ ਆਏ ਹੋ ਤੇ ਸਾਡੀ ਜਿਹੜੀ ਗੱਲ ਹੈ ਉਹ ਵਿਸ਼ਵ ਪੱਧਰ ਤੇ ਪਹੁੰਚਾਉਣ ਦੀ ਜਿਹੜੀ ਹੈ ਯੋਗਦਾਨ ਪਾ ਰਹੇ ਹੋ। ਮੈਂ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਵੱਡੇ ਦੋ ਮੁੱਦਿਆਂ 'ਤੇ ਬੁਲਾਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਇੱਕ ਸਾਡਾ ਕਾਲੀਬਾੜੀ ਮੰਦਿਰ ਹੈ, ਬਹੁਤ ਪੁਰਾਣਾ ਸਥਾਪਿਤ ਹੈ। ਉੱਥੇ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਇੱਕ ਪ੍ਰੋਬਲਮ ਆ ਰਹੀ ਹੈ। ਜਿੱਦਣ ਪੂਰਨਮਾਸ਼ੀ ਹੁੰਦੀ ਹੈ, ਸਤਿਨਾਰਾਇਣ ਜੀ ਦੀ ਕਥਾ ਹੁੰਦੀ ਹੈ, ਕੋਈ ਹੋਰ ਸਾਡਾ ਸੈਲੀਬ੍ਰਿਟੀ ਡੇ ਆਉਂਦਾ ਹੈ, ਉੱਥੇ ਕੁਛ ਸ਼ਰਾਰਤੀ ਅਨਸਰ ਜਿਹੜੇ ਮੰਦਿਰ ਦੇ ਖਿਲਾਫ ਸ਼ਬਦਾਵਲੀ, ਮੰਦਿਰ ਦੀਆਂ ਮੂਰਤੀਆਂ ਖਿਲਾਫ ਸ਼ਬਦਾਵਲੀ ਅਤੇ ਭਾਰਤ ਦੇਸ਼ ਦਾ ਜਿਹੜਾ ਤਿਰੰਗਾ ਹੈ, ਉਹਨਾਂ ਨੇ ਸਾੜਨ ਦਾ ਉਹਨੂੰ ਪੱਕੀ ਇੱਕ ਥਾਂ ਲੱਭ ਲਈ, ਜਿਹੜਾ ਕਾਲੀਬਾੜੀ ਮੰਦਿਰ ਟੋਰਾਂਟੋ 'ਚ ਸਥਾਪਿਤ ਹੈ। ਪਤਾ ਨਹੀਂ ਕੀ ਗੱਲ ਉਹਨਾਂ ਨੂੰ ਦੂਤ ਘਰ ਲੱਗਦਾ ਉਹ, ਪਤਾ ਨਹੀਂ ਉਹਨਾਂ ਨੂੰ ਭਾਰਤ ਸਰਕਾਰ ਦਾ ਦਫ਼ਤਰ ਲੱਗਦਾ ਵੀ ਉੱਥੇ ਆ ਕੇ ਜਿਹੜੀ ਸ਼ਬਦਾਵਲੀ ਹੈ ਉਹ ਭੱਦੀ ਵਰਤਣੀ ਅਤੇ ਭਾਰਤ ਦਾ ਦੇਸ਼ ਦਾ ਝੰਡਾ ਜਿਹੜਾ ਉੱਥੇ ਆ ਕੇ ਨਿਰਾਦਰਤਾ ਕਰਨੀ, ਮੰਦਿਰ 'ਚ ਆਉਣ ਵਾਲੇ ਸ਼ਰਧਾਲੂਆਂ ਨੂੰ ਡਰਾਉਣਾ ਧਮਕਾਉਣਾ। ਦੇਖੋ, ਪੰਜਾਬ ਦੇ ਭਾਰਤ ਦੇ ਸਿੱਖ ਭਰਾਵਾਂ ਨੂੰ ਚਾਹੀਦਾ ਜਿਹੜੇ ਅਜਿਹੇ ਲੋਕ ਉੱਥੇ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਇੱਥੋਂ ਦੀਆਂ ਜਥੇਬੰਦੀਆਂ, ਦੇਖੋ ਅਸੀਂ ਹਿੰਦੂ ਸਿੱਖ ਏਕਤਾ ਲਈ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ, ਬਹੁਤ ਵੱਡਾ ਕੰਮ ਕਰ ਰਹੇ ਹਾਂ, ਪੁਰਾਣੇ ਸਮੇਂ ਤੋਂ ਕਰ ਰਹੇ ਹਾਂ ਲਗਾਤਾਰ ਮੈਂ ਵੀ ਜਿਹੜਾ ਪੰਜਾਬ ਦਾ ਹਿੰਦੂ ਸਿੱਖ ਭਾਈਚਾਰਾ ਉਹ ਇੱਕ ਰਹੇ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਰਾੜ ਨਾ ਆਏ। ਪਰ ਸਾਡਾ ਕੰਮ ਕੀਤਾ ਹੋਇਆ ਹੁਣ ਤੱਕ ਦੇਖੋ ਕਿੰਨੇ ਦਿਨ ਹੋ ਗਏ ਇਹ ਮੰਦਰ ਦੀ ਘਟਨਾ ਨੂੰ, ਰੋਜ਼ ਡੇਲੀ ਕੋਈ ਨਾ ਕੋਈ ਨਵੀਂ ਚੀਜ਼ ਉੱਥੋਂ ਦੇਖਣ ਨੂੰ ਮਿਲ ਰਹੀ ਹੈ। ਕੈਨੇਡਾ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਉਹਨੂੰ। ਪਰ ਪੰਜਾਬ ਦੇ ਵਿੱਚੋਂ ਵੀ ਸੁਹਿਰਦ ਲੋਕ ਨੇ ਜਿਹੜੇ ਸਿੱਖੀ ਨੂੰ ਪਿਆਰ ਕਰਨ ਵਾਲੇ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਲੋਕਾਂ ਵੱਲੋਂ ਵੀ ਅਜੇ ਤੱਕ ਭਰਾਵਾਂ ਵੱਲੋਂ ਕੋਈ ਬਿਆਨ ਨਹੀਂ ਆਇਆ, ਜਦੋਂ ਕਿ ਬਿਆਨ ਆਉਣਾ ਚਾਹੀਦਾ ਸੀ। ਇਸ ਗੱਲ ਦਾ, ਇਸ ਘਟਨਾ ਦਾ ਖੰਡਨ ਕਰਨਾ ਚਾਹੀਦਾ। ਇੱਕ ਜ਼ਿੰਮੇਵਾਰ ਗੱਦੀ 'ਤੇ ਬੈਠਾ ਹੋਣ ਦੇ ਬਾਵਜੂਦ ਮੈਂ ਇਸ ਗੱਲ ਦੀ ਜਿਹੜੀ ਘਟਨਾ ਦੀ ਖੰਡਨ ਕਰਦਾ ਅਤੇ ਸਮੁੱਚੇ ਭਾਰਤੀਆਂ ਨੂੰ, ਭਾਰਤ ਸਰਕਾਰ ਨੂੰ ਉਹ ਨਿੰਦਰਾ 'ਚੋਂ ਉਠਾਉਣ ਦੀ ਅਪੀਲ ਕਰਦਾ ਵੀ ਸੰਯੁਕਤ ਰਾਸ਼ਟਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਈ ਜਾਏ ਅਤੇ ਜਿਹੜਾ ਕਾਲੀਬਾੜੀ 'ਚ ਘਟਨਾ ਹੋ ਰਹੀ ਹੈ ਉੱਥੋਂ ਦੇ ਦੋਸ਼ੀਆਂ ਨੂੰ ਚਾਹੇ ਭਾਰਤ ਸਰਕਾਰ ਪਰਚੇ ਦਰਜ ਕਰੇ, ਚਾਹੇ ਇੱਧਰ ਪ੍ਰਾਪਰਟੀਆਂ ਉਹਨਾਂ ਦੀਆਂ ਜ਼ਬਤ ਕਰੇ, ਜਿਹੜੇ ਉੱਧਰ ਵੱਖਰੇ ਦੇਸ਼ ਵੱਖਰੀਆਂ ਚੀਜ਼ਾਂ ਦੀ ਮੰਗ ਲੈ ਕੇ ਉੱਥੇ ਫਿਰਕੂ ਜਿਹੜੀ ਰੰਗਤ ਆ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਹਿੰਦੂ ਸਿੱਖ ਭਰਾਵਾਂ ਨੂੰ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਕੋਈ ਲੈਣਾ ਦੇਣਾ ਨਹੀਂ ਕੌਣ ਨੇ ਕੌਣ ਨਹੀਂ। ਸਰਕਾਰਾਂ ਪਹਿਲਾਂ ਵੀ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਰਹੀਆਂ ਨੇ ਅਤੇ ਹੁਣ ਵੀ ਚਾਹੀਦਾ ਵੀ ਉਹਨਾਂ ਦੀ ਸ਼ਨਾਖਤ ਕਰਕੇ ਜਿਹੜੇ ਬੰਦੇ ਮੰਦਰ ਦੇ ਬਾਹਰ ਜਾ ਕੇ ਅਜਿਹੀ ਹਰਕਤ ਕਰ ਰਹੇ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਜਿੱਥੇ ਜਿੱਥੇ ਉਹਨਾਂ ਦੀ ਪ੍ਰਾਪਰਟੀ ਹੈ ਉਹ ਜ਼ਬਤ ਕਰਕੇ ਇੱਧਰ ਪਰਚੇ ਦੇ।
ਉਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਮਸਲਾ ਹੋਰ ਹੈ, ਪਾਕਿਸਤਾਨ ਦੇ ਵਿੱਚ ਸਾਡਾ ਇੱਕ ਸ਼ਕਤੀ ਪੀਠ ਹੈ ਹਿੰਗਲਾਜ ਮਾਈ ਦਾ ਸਥਾਨ ਹੈ, ਬਹੁਤ ਪ੍ਰਾਚੀਨ ਸਥਾਨ ਹੈ, ਹਜ਼ਾਰਾਂ ਸਾਲ ਪੁਰਾਣਾ ਸਥਾਨ ਹੈ। ਉੱਥੇ ਵੀ ਪਾਕਿਸਤਾਨ ਸਰਕਾਰ ਨੇ ਇੱਕ ਢੋਂਗ ਰਚਿਆ, ਇੱਕ ਕੋਰਟ ਦਾ ਆਰਡਰ ਲੈ ਕੇ ਆਈ ਹੈ ਸਰਕਾਰ ਅਤੇ ਉਹਨੂੰ ਦੱਸ ਰਹੀ ਹੈ ਵੀ ਨਕਸ਼ਾ ਪਾਸ ਨਹੀਂ ਅਤੇ ਇਹ ਜਿਹੜੀ ਬਿਲਡਿੰਗ ਹੈ ਉਹ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਹੈ। ਜਿਸ ਸਮੇਂ ਉਹ ਮੰਦਰ ਹੋਂਦ 'ਚ ਆਇਆ, ਹਜ਼ਾਰਾਂ ਸਾਲ ਬੀਤ ਗਏ, ਉਦੋਂ ਕਿਹੜੇ ਨਕਸ਼ੇ ਪਾਸ ਹੁੰਦੇ ਸੀ, ਕਿਹੜੀਆਂ ਸਰਕਾਰਾਂ ਸੀ, ਕਿਹੜੇ ਨੁਮਾਇੰਦੇ ਸੀ, ਕਿਹੜੀ ਕਾਰਪੋਰੇਸ਼ਨ ਸੈਕਟਰ ਉੱਤੇ ਕੰਮ ਕਰਦਾ ਸੀ ਜਿਹੜਿਆਂ ਨੇ ਉਹ ਨਕਸ਼ਾ ਪਾਸ ਕੀਤਾ ਹੋਣਾ। ਸਿਰਫ ਤੇ ਸਿਰਫ ਸਨਾਤਨ ਧਰਮ ਅਤੇ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਵਿਸ਼ਵ ਲੈਵਲ 'ਤੇ ਇਹ ਮੁਹੰਮਦਨ ਲੋਕਾਂ ਵੱਲੋਂ। ਪਹਿਲਾਂ ਵੀ ਸਾਡੇ ਲੱਖਾਂ ਹਿੰਦੂ ਸਿੱਖ ਭਰਾ ਪਾਕਿਸਤਾਨ ਤੋਂ ਉਜਾੜ ਕੇ ਧਰਮ ਪਰਿਵਰਤਨ ਕਰਾ ਕੇ ਅਨੇਕਾਂ ਘਟਨਾਵਾਂ ਜਿਹੜੀਆਂ ਸਾਹਮਣੇ ਆਈਆਂ, ਪਰ ਇਹ ਹਿੰਗਲਾਜ ਮਾਤਾ ਵਾਲਾ ਜਿਹੜਾ ਕਾਂਡ ਹੋਇਆ ਉਹ ਨਾ ਬਰਦਾਸ਼ਤਯੋਗ ਹੈ। ਦੇਖੋ, ਜਿਵੇਂ ਦੀ ਖੂਹ 'ਚ ਆਵਾਜ਼ ਦਓਗੇ ਉਵੇਂ ਦੀ ਆਵਾਜ਼ ਆਏਗੀ ਅਤੇ ਸਾਨੂੰ ਮਜਬੂਰ ਕਰ ਰਹੇ ਆ ਉਹ ਸਾਥੀ ਵੀ ਅਸੀਂ ਵੀ ਕੋਈ, ਜਿਵੇਂ ਪਹਿਲਾਂ ਹਿੰਦੁਸਤਾਨ 'ਚ 1947 'ਚ ਬਰਾਬਰੋ ਬਰਾਬਰੀ ਗੱਡੀ ਦਾ ਜਵਾਬ ਗੱਡੀ ਨਾਲ ਦਿੱਤਾ ਗਿਆ ਸੀ, ਵੀ ਕੁਛ ਇੱਥੋਂ ਦਿੱਤਾ ਜਾਏ। ਪਰ ਅਸੀਂ ਅਜੇ ਵੀ ਸਦਭਾਵਨਾ ਬਣਾ ਕੇ ਰੱਖਣੀ ਚਾਹੁੰਦੇ ਹਾਂ, ਧਾਰਮਿਕ ਲਾਈਨ 'ਤੇ ਧਾਰਮਿਕ ਆਵਾਜ਼ ਨਾਲ ਗੱਲ ਕਰਨੀ ਚਾਹੁੰਦੇ ਹਾਂ ਵੀ ਸਾਡੇ ਤੋਂ ਕੋਈ ਵੀ ਮਾੜਾ ਬਿਆਨ ਜਾਂ ਭੱਦੀ ਸ਼ਬਦਾਵਲੀ ਨਾ ਨਿਕਲੇ। ਇਸ ਕਰਕੇ ਬੇਨਤੀ ਹੈ ਭਾਰਤ ਸਰਕਾਰ ਨੂੰ ਵੀ ਆਪਣੀ ਨੀਂਦ 'ਚੋਂ ਉੱਠੇ, ਸੰਯੁਕਤ ਰਾਸ਼ਟਰ ਦੇ ਜ਼ਰੀਏ ਇਹਨਾਂ ਲੋਕਾਂ ਨਾਲ ਗੱਲ ਕਰੇ ਅਤੇ ਜਿਹੜੀ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਉਹਨਾਂ ਦਾ ਜਿਹੜਾ ਸਾਨੂੰ ਇਨਸਾਫ ਦਵਾਏ। ਕੈਨੇਡਾ ਵਾਲੇ ਲੋਕਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਦੀ ਸ਼ਨਾਖਤ ਕਰਕੇ ਇੱਥੇ ਜ਼ਬਤ ਕੀਤੀਆਂ ਜਾਣ ਅਤੇ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੀ ਜ਼ਬਾਨ ਦੇ ਥਰੂ ਉਹਨਾਂ ਨੂੰ ਜਿਹੜਾ ਜਵਾਬ ਹਿੰਦੁਸਤਾਨ ਸਰਕਾਰ ਦਾ ਦੇਣਾ ਬਣਦਾ ਹੈ ਉਹ ਜਲਦੀ ਦੇ।
ਇਹ ਤੁਹਾਡੇ ਹਿੰਦੂ ਤਖਤ ਵੱਲੋਂ ਵੀ ਕੋਈ ਚਿੱਠੀ ਪੱਤਰੀ ਅੱਗੇ ਜਾਰੀ ਕੀਤੀ ਜਾਊ?
ਅੱਜ ਲੈਟਰ ਬਾਈਂਡਿੰਗ ਕਰਵਾਏ ਜਾ ਰਹੇ ਆ। ਮੇਰੇ ਕੋਲ ਅਜੇ ਸ਼ਰਮਾ ਜੀ ਬੈਠੇ ਆ, ਇਹ ਬਾਹਰ ਟੂਰ 'ਤੇ ਗਏ ਹੋਏ ਸੀ, ਹੁਣੇ ਆਏ ਨੇ ਵਿਦੇਸ਼ੀ ਟੂਰ ਤੋਂ। ਈਸ਼ਵਰ ਜੀ ਬੈਠੇ ਆ, ਵਿਜੇ ਚੌਹਾਨ ਜੀ ਬੈਠੇ ਆ। ਇਹਨਾਂ ਤਿੰਨ ਚਾਰ ਬੰਦਿਆਂ ਦੀ ਕਮੇਟੀ ਬਣਾ ਕੇ ਡਿਊਟੀ ਲਾ ਦਿੱਤੀ ਗਈ ਹੈ। ਇਹ ਇੱਥੋਂ ਚਿੱਠੀਆਂ ਪੱਤਰ ਕੰਪਲੀਟ ਕਰਕੇ ਗ੍ਰਹਿ ਮੰਤਰਾਲੇ ਨੂੰ ਭੇਜਣਗੇ ਅਤੇ ਜਿਹੜੇ ਕੈਨੇਡਾ ਦੇ ਵਿੱਚ ਸਾਡੇ ਸਾਥੀ ਉੱਧਰ ਹਿੰਦੂਤਵ ਲਈ ਕੰਮ ਕਰ ਰਹੇ ਆ, ਉੱਥੇ ਵੀ ਜਿਹੜਾ ਇਤਰਾਜ਼ ਹੈ ਉਹ ਦਰਜ ਕਰਾਇਆ ਜਾਏਗਾ।
ਤੁਸੀਂ ਕੈਨੇਡਾ ਦੀ ਗੱਲ ਕੀਤੀ ਹੈਗੀ, ਕੈਨੇਡਾ ਦੇ ਵਿੱਚ ਮੰਦਿਰ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਅਪਮਾਨ ਹੋਇਆ, ਉਸ ਤੋਂ ਇਲਾਵਾ ਕੋਈ ਭਾਈਚਾਰੇ ਦੇ ਉੱਤੇ ਵੀ ਮਤਲਬ ਕੋਈ ਗੱਲ ਹੋਈ ਹੈ ਜਾਂ ਤੁਹਾਡੇ ਸਮੁਦਾਇ ਦੇ ਉੱਤੇ ਵੀ ਕਿਸੇ ਦਾ ਅਟੈਕ ਕੀਤਾ ਗਿਆ?
ਭਾਰਤ ਦੇਖੋ, ਜੇ ਹਿੰਦੂ ਸਰੂਪ ਦੇ ਵਿੱਚ ਹੁਣ ਅੱਜ ਮੈਂ ਇੱਕ ਸੰਤ ਸਰੂਪ ਦੇ ਵਿੱਚ ਹਾਂ, ਮੈਂ ਕਿਸੇ ਵੱਖਰੇ ਕਮਿਊਨਿਟੀ ਦੇ ਧਾਰਮਿਕ ਸਥਾਨ ਦੇ ਬਾਹਰ ਜਾ ਕੇ ਕੋਈ ਸ਼ਬਦਾਵਲੀ ਵਰਤਦਾ ਜੀ, ਤਾਂ ਉਹ ਮੇਰੇ ਸਮਾਜ 'ਤੇ ਪਹਿਲਾਂ ਆਏਗੀ। ਉਹਨਾਂ ਨੇ ਕਹਿਣਾ ਜੀ ਇੱਕ ਹਿੰਦੂ ਆਗੂ ਉੱਥੇ ਆ ਕੇ ਗਲਤ ਬੋਲਿਆ। ਅਤੇ ਅੱਜ ਉਹ ਸਿੱਖੀ ਸਰੂਪ ਦੇ ਵਿੱਚ ਜਿਹੜੇ ਨੌਜਵਾਨ ਉੱਥੇ ਜਾ ਕੇ ਸ਼ਬਦਾਵਲੀ ਦਾ ਵਰਤੋਂ ਕਰ ਰਹੇ ਆ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਹੇ ਆ, ਅਤੇ ਉਹ ਕੋਈ ਭੁੱਲਿਆ ਨਹੀਂ, ਕਿਸੇ ਬੰਦੇ ਨੂੰ ਦੋ ਰਾਏ ਨਹੀਂ ਉਹਦੇ 'ਚ ਵੀ ਉਹ gurpatwant Singh Pannu ਦੇ ਇਸ਼ਾਰੇ 'ਤੇ ਜਿਹੜੀ ਹੈ ਇਹ ਘਟਨਾਵਾਂ ਹੋ ਰਹੀਆਂ। ਮੰਦਭਾਗੀਆਂ, ਮੈਂ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਕਿਉਂਕਿ ਇਹੋ ਜਿਹੇ ਇਨਸਾਨ ਦਾ ਨਾਂ ਲੈ ਕੇ ਐਵੇਂ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਹੈ। ਭਾਰਤ ਸਰਕਾਰ ਨੂੰ ਵੀ ਪਤਾ ਹੈ, ਕੈਨੇਡਾ ਸਰਕਾਰ ਨੂੰ ਵੀ ਪਤਾ ਹੈ, ਜਿਹੜੀਆਂ ਘਟਨਾਵਾਂ ਕੀਤੀਆਂ ਜਾ ਰਹੀਆਂ, ਉੱਥੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਹਨੂੰ ਤੁਰੰਤ ਬੰਦ ਕਰ ਲੈਣਾ ਚਾਹੀਦਾ। ਇਹਦੇ ਨਾਲ ਜ਼ਿਆਦਾ ਤਾਂ ਨਹੀਂ ਕਿਤੇ ਦੂਰ, ਪਰ ਪੰਜਾਬ ਦੇ ਵਿੱਚ ਜਿਹੜਾ ਸਾਡਾ ਹਿੰਦੂ ਸਿੱਖ ਭਾਈਚਾਰਾ ਉਹਦੇ 'ਚ ਕਿਤੇ ਨਾ ਕਿਤੇ ਨਫ਼ਰਤ ਹੈ ਜਿਹੜੀ ਉਹ ਵੱਧਦੀ ਆਉਣ ਵਾਲੇ ਦਿਨਾਂ 'ਚ ਨਜ਼ਰ ਆਏਗੀ।
ਉੱਥੇ ਮੰਦਿਰ ਕਮੇਟੀ ਨਾਲ ਵੀ ਕੋਈ ਗੱਲਬਾਤ ਹੋਈ ਤੁਹਾਡੀ?
ਉੱਥੋਂ ਦੀ ਮੰਦਰ ਕਮੇਟੀ ਨਾਲ ਵੀ ਗੱਲ ਹੋਈ ਹੈ ਜੀ, ਕੱਲ੍ਹ ਰਾਤੀ ਵੀ ਰਾਬਤਾ ਹੋਇਆ ਉਹਨਾਂ ਨਾਲ। ਉਹ ਕਹਿੰਦੇ ਹਰ ਪੂਰਨਮਾਸ਼ੀ 'ਤੇ ਅਜਿਹੀਆਂ ਹਰਕਤਾਂ ਹੁੰਦੀਆਂ ਅਤੇ ਉਹ ਲੋਕਲ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੂੰ ਹਰ ਵਾਰੀ ਇਤਰਾਜ਼ ਜਿਹੜਾ ਦਰਜ ਕਰਾ ਰਹੇ ਆ, ਪਰ ਉੱਥੇ ਨਾ ਕੁਛ ਧਾਰਮਿਕ ਸਥਾਨ ਦੇ ਬਾਹਰ ਜਾ ਕੇ ਕੋਈ ਸ਼ਬਦਾਵਲੀ ਵਰਤਦਾ ਜੀ ਤਾਂ ਉਹ ਮੇਰੇ ਸਮਾਜ 'ਤੇ ਪਹਿਲਾਂ ਆਏਗੀ। ਉਹਨਾਂ ਨੇ ਕਹਿਣਾ ਜੀ ਇੱਕ ਹਿੰਦੂ ਆਗੂ ਉੱਥੇ ਆ ਕੇ ਗਲਤ ਬੋਲਿਆ। ਅਤੇ ਅੱਜ ਉਹ ਸਿੱਖੀ ਸਰੂਪ ਦੇ ਵਿੱਚ ਜਿਹੜੇ ਨੌਜਵਾਨ ਉੱਥੇ ਜਾ ਕੇ ਸ਼ਬਦਾਵਲੀ ਦਾ ਵਰਤੋਂ ਕਰ ਰਹੇ ਆ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਹੇ ਆ, ਅਤੇ ਉਹ ਕੋਈ ਭੁੱਲਿਆ ਨਹੀਂ, ਕਿਸੇ ਬੰਦੇ ਨੂੰ ਦੋ ਰਾਏ ਨਹੀਂ ਉਹਦੇ 'ਚ ਵੀ ਉਹ Gurpatwant Singh Pannu ਦੇ ਇਸ਼ਾਰੇ 'ਤੇ ਜਿਹੜੀ ਹੈ ਇਹ ਘਟਨਾਵਾਂ ਹੋ ਰਹੀਆਂ। ਮੰਦਭਾਗੀਆਂ, ਮੈਂ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ ਕਿਉਂਕਿ ਇਹੋ ਜਿਹੇ ਇਨਸਾਨ ਦਾ ਨਾਂ ਲੈ ਕੇ ਐਵੇਂ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਹੈ। ਭਾਰਤ ਸਰਕਾਰ ਨੂੰ ਵੀ ਪਤਾ ਹੈ, ਕੈਨੇਡਾ ਸਰਕਾਰ ਨੂੰ ਵੀ ਪਤਾ ਹੈ, ਜਿਹੜੀਆਂ ਘਟਨਾਵਾਂ ਕੀਤੀਆਂ ਜਾ ਰਹੀਆਂ, ਉੱਥੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਹਨੂੰ ਤੁਰੰਤ ਬੰਦ ਕਰ ਲੈਣਾ ਚਾਹੀਦਾ। ਇਹਦੇ ਨਾਲ ਜ਼ਿਆਦਾ ਤਾਂ ਨਹੀਂ ਕਿਤੇ ਦੂਰ, ਪਰ ਪੰਜਾਬ ਦੇ ਵਿੱਚ ਜਿਹੜਾ ਸਾਡਾ ਹਿੰਦੂ ਸਿੱਖ ਭਾਈਚਾਰਾ ਉਹਦੇ 'ਚ ਕਿਤੇ ਨਾ ਕਿਤੇ ਨਫ਼ਰਤ ਹੈ ਜਿਹੜੀ ਉਹ ਵੱਧਦੀ ਆਉਣ ਵਾਲੇ ਦਿਨਾਂ 'ਚ ਨਜ਼ਰ ਆਏਗੀ।
ਉੱਥੇ ਮੰਦਿਰ ਕਮੇਟੀ ਨਾਲ ਵੀ ਕੋਈ ਗੱਲਬਾਤ ਹੋਈ ਤੁਹਾਡੀ?
ਉੱਥੋਂ ਦੀ ਮੰਦਰ ਕਮੇਟੀ ਨਾਲ ਵੀ ਗੱਲ ਹੋਈ ਹੈ ਜੀ, ਕੱਲ੍ਹ ਰਾਤੀ ਵੀ ਰਾਬਤਾ ਹੋਇਆ ਉਹਨਾਂ ਨਾਲ। ਉਹ ਕਹਿੰਦੇ ਹਰ ਪੂਰਨਮਾਸ਼ੀ 'ਤੇ ਅਜਿਹੀਆਂ ਹਰਕਤਾਂ ਹੁੰਦੀਆਂ ਅਤੇ ਉਹ ਲੋਕਲ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੂੰ ਹਰ ਵਾਰੀ ਇਤਰਾਜ਼ ਜਿਹੜਾ ਦਰਜ ਕਰਾ ਰਹੇ ਆ, ਪਰ ਉੱਥੇ ਨਾ ਕੁਛ ਪੱਲੇ ਪੈਣ ਕਰਕੇ ਹੁਣ ਮਜਬੂਰਨ ਤੌਰ 'ਤੇ ਭਾਰਤ 'ਚੋਂ ਇਹਦੀ ਜਿਹੜੀ ਕਾਰਵਾਈ ਹੈ ਉਹ ਆਰੰਭਣੀ ਪਵੇਗੀ।
ਅੱਗੇ ਜੀ ਕਾਫੀ ਲੰਬੇ ਸਮੇਂ ਤੋਂ ਗਤੀਵਿਧੀਆਂ ਇਹੋ ਜਿਹੀਆਂ ਚੱਲ ਰਹੀਆਂ ਨੇ, ਹੋਰ ਵੀ ਕਾਫੀ ਹਿੰਦੂ ਜਥੇਬੰਦੀਆਂ ਆਪਣੇ ਵੱਲੋਂ ਕਿਉਂ ਨਹੀਂ ਕਦਮ ਪਹਿਲਾਂ ਤੋਂ ਚੱਕਿਆ ਗਿਆ ਇਸ ਚੀਜ਼ ਨੂੰ?
ਦੇਖੋ ਪੱਤਰਕਾਰ ਸਾਹਿਬ, ਜਦੋਂ 6 ਮਾਰਚ ਤੋਂ ਮੈਂ ਇਸ ਗੱਦੀ 'ਤੇ ਬੈਠਾ ਮਹਾਰਾਜ ਜੀ ਦੇ ਜਾਣ ਤੋਂ ਬਾਅਦ, ਮੇਰੇ ਧਿਆਨ 'ਚ ਜਦੋਂ ਜਦੋਂ ਵੀ ਸਨਾਤਨ ਦੀ ਗਿਰਾਵਟ ਦੀ ਕੋਈ ਗੱਲ ਜਾਂ ਸਨਾਤਨ ਦੇ ਅਗੇਂਸਟ ਕੋਈ ਗੱਲ ਨਿਗਾਹ 'ਚ ਆਈ ਹੈ ਜਾਂ ਧਿਆਨ 'ਚ ਆਈ ਹੈ, ਮੈਂ ਹਮੇਸ਼ਾ ਤੁਹਾਡੇ ਸਹਾਰੇ ਰਾਹੀਂ ਕਾਨੂੰਨੀ ਸਹਾਰਾ ਲੈਂਦੇ ਹੋਏ ਹਮੇਸ਼ਾ ਜਿਹੜਾ ਉਹਦਾ ਵਿਰੋਧ ਕੀਤਾ ਅਤੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ।
ਅੱਜ ਜਿਹੜਾ ਭੰਡਾਰੀ ਪੁਲ ਦੇ ਉੱਤੇ ਵੀ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਆ, ਉਹਦੇ ਬਾਰੇ ਕੋਈ ਗੱਲਬਾਤ?
ਦੇਖੋ ਜੀ, ਉਹ ਪੰਜਾਬ ਸਰਕਾਰ ਦਾ ਮਸਲਾ ਬਣਦਾ ਹੈ ਨਾ ਜੀ, ਅਤੇ ਪੰਜਾਬ ਸਰਕਾਰ ਨੂੰ ਉਹਦੇ ਅਗੇਂਸਟ ਜਿਹੜੀ ਕਾਰਵਾਈ ਉਹ ਕਰ ਵੀ ਦੇਣੀ ਹੈ, ਪਹਿਲਾਂ ਵੀ ਕਰਦੇ ਆਈ ਹੈ ਸਰਕਾਰ। ਪਰ ਇਹ ਜਿਹੜਾ ਹਿੰਗਲਾਜ ਮਾਤਾ ਅਤੇ ਕਾਲੀਬਾੜੀ ਮੰਦਰ ਵਾਲਾ ਮਸਲਾ, ਇਹ ਇੰਟਰਨੈਸ਼ਨਲ ਮਸਲਾ ਹੈ। ਜਿੰਨੇ ਵੀ ਸਾਡੇ ਹਿੰਦੂ ਸਮਾਜ ਦੇ ਹੋਰ ਆਗੂ ਨੇ, ਠੇਕੇਦਾਰ ਵੀ ਨੇ, ਵੱਡੀਆਂ ਵੱਡੀਆਂ ਜਥੇਬੰਦੀਆਂ ਦੀ ਏਕਤਾਵਾਂ ਵੀ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ ਵੀ ਨਿੱਕੇ ਮੋਟੇ ਮਸਲਿਆਂ 'ਚੋਂ ਉੱਠ ਕੇ ਸਨਾਤਨ ਨੂੰ ਬਚਾਉਣ ਦੀ ਗੱਲ ਕਰਨੀ ਚਾਹੀਦੀ ਹੈ। ਮੈਂ ਤਾਂ ਕਹਾਂਗਾ ਵੀ ਸਮੁੱਚੇ ਭਾਰਤ 'ਚ ਅਸੀਂ ਕਰਨ ਵੀ ਲੱਗੇ ਹਾਂ, ਸ਼ੁਰੂ ਕਰ ਰਹੇ ਹਾਂ। ਅਸੀਂ ਇਸ ਗੱਲ 'ਤੇ ਮੀਟਿੰਗ ਬੁਲਾ ਲਈ ਹੈ ਵੀ ਸਾਰੇ ਪੰਜਾਬ, ਸਾਰੇ ਭਾਰਤ 'ਚ, ਹਰਿਆਣਾ ਨੂੰ, ਰਾਜਸਥਾਨ ਨੂੰ, ਸਾਰੀਆਂ ਟੀਮਾਂ ਨੂੰ ਕਹਿ ਦਿੱਤਾ ਗਿਆ ਵੀ ਪਾਕਿਸਤਾਨ ਅਤੇ ਕੈਨੇਡਾ ਦੇ ਜਿਹੜੇ ਝੰਡੇ ਆ ਉਹ ਸਰਕਾਰਾਂ ਦੇ ਝੰਡੇ ਸਰਕਾਰੀ ਦਫ਼ਤਰਾਂ ਦੇ ਬਾਹਰ ਸਾੜ ਕੇ ਇਤਰਾਜ਼ ਜਿਹੜਾ ਦਰਜ ਕਰਾਇਆ ਜਾਏਗਾ।
ਕੇਂਦਰ ਨਾਲ ਕੋਈ ਗੱਲਬਾਤ ਹੋਈ? ਕੇਂਦਰ ਦੇ ਕਿਸੇ ਨੁਮਾਇੰਦੇ ਨਾਲ ਹਜੇ ਤੱਕ ਤੁਹਾਡੀ ਕੋਈ ਗੱਲਬਾਤ ਹੋਈ?
ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਜਿਹੜੀ ਗਠਿਤ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਜਿਹੜੇ ਰੋਸ ਮੁਜ਼ਾਹਰੇ ਹੈ, ਉਹਨਾਂ ਵਾਸਤੇ ਜਿਹੜੇ ਸਾਡੇ ਸਟੇਟ ਦੇ ਪ੍ਰਧਾਨ ਆ RD. ਪੁਰੀ ਸਾਹਿਬ ਲੁਧਿਆਣੇ ਤੋਂ, ਉਹਨਾਂ ਦੀ ਜ਼ਿੰਮੇਵਾਰੀ ਨਿਸ਼ਚਿਤ ਕਰ ਦਿੱਤੀ ਗਈ ਹੈ ਵੀ ਹਰ ਜ਼ਿਲ੍ਹੇ ਦੇ ਵਿੱਚ ਉਹ ਰੋਸ ਮੁਜ਼ਾਹਰਾ ਕਰਾਉਣਗੇ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ RD. ਪੁਰੀ ਸਾਹਿਬ ਦੀ, ਅਤੇ ਉਹ ਜ਼ਿੰਮੇਵਾਰੀ ਜਿਹੜੀ ਕੱਲ੍ਹ ਰਾਤੀ ਉਹਨਾਂ ਨੂੰ ਦੇ ਦਿੱਤੀ ਗਈ ਸੀ। ਇਸ ਪ੍ਰੈਸ ਤੋਂ ਬਾਅਦ ਉਹ ਵੀ ਪ੍ਰੈਸ ਲੁਧਿਆਣੇ ਕਰ ਰਹੇ ਆ, ਉਹ ਟਾਈਮ ਨਿਸ਼ਚਿਤ ਕਰ ਦੇਣਗੇ। ਹਰੇਕ ਜ਼ਿਲ੍ਹੇ ਦੇ ਵਿੱਚ DC ਹੈੱਡਕੁਆਟਰਾਂ ਦੇ ਉੱਤੇ ਜਿਹੜਾ ਉਹ ਰੋਸ ਪ੍ਰਦਰਸ਼ਨ ਕਰਕੇ ਆਪਣਾ ਆਪਣਾ ਰੋਸ ਦਰਜ ਕਰਾਇਆ ਜਾਏਗਾ।
ਸ਼ਕਤੀਪੀਠ ਹਿੰਗਲਾਜ ਮੰਦਿਰ ਦੀ ਮਾਤਾ ਜੀ ਦੀ ਵੀ ਗੱਲ ਕੀਤੀ ਹੈ, ਉਹ ਮੰਦਿਰ ਪਾਕਿਸਤਾਨ ਦੇ ਵਿੱਚ ਸਥਿਤ ਹੈ ਜਾਂ ਅਫਗਾਨਿਸਤਾਨ 'ਚ?
ਪਾਕਿਸਤਾਨ ਜੀ, ਪਾਕਿਸਤਾਨ ਤੇ ਅਫਗਾਨਿਸਤਾਨ ਦੀ ਸਰਹੱਦ ਦੇ ਉੱਤੇ ਸਥਿਤ ਹੈ, ਪਰ ਉਹਦਾ ਜਿਹੜਾ ਪੋਜੈਸ਼ਨ ਆ ਪਾਕਿਸਤਾਨ ਸਰਕਾਰ ਦੇ ਕੋਲ ਹੈ, ਜਿਹੜਾ ਫੈਸਲਾ ਉਹ ਵੀ ਪਾਕਿਸਤਾਨ ਦੀ ਕੋਰਟ ਦਾ ਫੈਸਲਾ ਹੈ ਜੀ।
ਉੱਥੇ ਕਿਸ ਤਰ੍ਹਾਂ ਦਾ ਅਪਮਾਨ ਹੋਇਆ ਮੰਦਿਰ ਦਾ ਕੋਈ?
ਉਹਨਾਂ ਨੇ ਜੀ ਉਹਦੀ ਅਕਰੋਚਮੈਂਟ ਦਰਜ ਕਰਾਈ ਹੈ। ਅਕਰੋਚਮੈਂਟ ਜਿਹੜੀਆਂ ਦਰਜ ਹੁੰਦੀਆਂ, ਕਿਤੇ ਨਾ ਕਿਤੇ ਨਜਾਇਜ਼ ਕਬਜ਼ੇ ਨੂੰ ਲੈ ਕੇ ਹੋਇਆ ਕਰਦੀਆਂ, ਪਰ ਜਿਹੜਾ ਹਜ਼ਾਰਾਂ ਸਾਲ ਪਹਿਲਾਂ ਕੋਈ ਧਾਰਮਿਕ ਸਥਾਨ ਬਣ ਗਿਆ, ਕਿਤੇ ਮੰਦਰ ਬਣ ਗਿਆ, ਗੁਰਦੁਆਰਾ ਬਣ ਗਿਆ, ਮਸਜਿਦ ਬਣ ਗਈ, ਆਪਾਂ ਉਹਨੂੰ ਅੰਕਰੋਚਮੈਂਟ ਨਹੀਂ ਕਹਿ ਸਕਦੇ, ਕਿਉਂਕਿ ਉਹ ਤਾਂ ਸਿੱਧ ਸ਼ਕਤੀ ਪੀਠ ਆ ਸਾਡਾ, ਠੀਕ ਹੈ। ਸ਼ਕਤੀ ਪੀਠ ਕਦੀ ਵੀ ਕਬਜ਼ਾ ਲੈ ਕੇ ਨਹੀਂ ਬਣਾਇਆ ਜਾਇਆ ਕਰਦੇ, ਨਾ ਨਜਾਇਜ਼ ਕਬਜ਼ਿਆਂ 'ਚ ਬਣਦੇ ਨੇ। ਜਿੱਥੇ ਉਹ ਨਿਸ਼ਾਨੀ ਹੁੰਦੀ ਹੈ, ਉੱਥੇ ਹੀ ਬਣਿਆ ਕਰਦੇ ਨੇ, ਅਤੇ ਉਹ ਸ਼ਕਤੀ ਪੀਠ ਉੱਥੇ ਹੀ ਬਣਿਆ ਹੋਇਆ ਸੀ। ਅੱਜ ਇੰਨੇ ਸਾਲਾਂ ਬਾਅਦ, ਦੇਸ਼ ਦੀ ਆਜ਼ਾਦੀ ਤੋਂ ਵੀ 77 ਸਾਲ ਬਾਅਦ, ਮੁਗਲ ਸਾਮਰਾਜ ਵੀ ਰਿਹਾ, ਮੁਗਲ ਸਾਮਰਾਜ ਤੋਂ ਬਾਅਦ ਉੱਥੇ ਹਿੰਦੂ ਰਾਜਿਆਂ ਦਾ ਰਾਜ ਵੀ ਰਿਹਾ, ਉੱਥੇ ਸਿੱਖ ਰਾਜ ਵੀ ਰਿਹਾ ਉਸ ਖੇਤਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ। ਉਦੋਂ ਤਾਂ ਕਿਸੇ ਨੇ ਛੇੜਛਾੜ ਕੀਤੀ ਨਹੀਂ। ਅੱਜ 77 ਸਾਲ ਬਾਅਦ ਉਸ ਸਥਾਨ ਨਾਲ ਛੇੜਛਾੜ ਕਰਨੀ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੈ।